ਵਿਸ਼ੇ ਕਈ ਦਿਨਾਂ ਚ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ। ਮੈਂ ਫਾਜ਼ਿਲਕਾ ਤੇ ਬੋਰ ਸਾਈਡ 'ਚ ਜਾ ਕੇ ਆਇਆ ਹਾਂ ਸੁਲਤਾਨਪੁਰ ਲੋਧੀ ਵੀ ਤੇ ਅੱਜ ਮੈਂ ਤਰਨਤਪੁਰ ਜਾ ਰਿਹਾ ਹਾਂ। ਮੈਨੂੰ ਹੁਣੇ ਖਬਰ ਆਈ ਕਿ ਸ਼ਾਰਕਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ ਹੈ। ਮੈਂ ਸਾਰੇ ਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ 'ਚ ਜਾਈਏ ਤੇ ਮਦਦ ਕਰੀਏ। ਜੇ ਕਿਸੇ ਚੀਜ਼ ਦੀ ਲੋੜ ਹੈ ਜੇ ਮੈਨਪਾਰ ਦੀ ਲੋੜ ਹੈ ਜੇ ਕੋਥੇ ਕੋਈ ਡੀਜ਼ਲ ਵੀ ਲੋੜ ਹੈ ਜੇ ਉਥੇ ਫਿਰ ਰਾਸ਼ਨ ਦੀ ਲੋੜ ਹੈ ਜੇ ਕੋਈ ਟਰੈਕਟਰ ਦੀ ਲੋੜ ਹੈ ਜੇ ਕੋਈ ਜੀਸੀਬੀ ਦੀ ਲੋੜ ਹੈ ਆ ਸਾਜੀ ਦੀ ਜਿਹੜੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੇ ਚਾ ਸਮੱਸਿਆ ਨਾਲ ਦੇ ਸਾਰੇ ਹਲਕੇ ਉਡੀ ਸਪੋਰਟ ਤੇ ਉਹਨਾਂ ਤੇ ਆਜਣ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ ਵਾਈਡੂ ਜੀ ਦਾ ਹਲਸਾ ਕੋ ਵਾਈਡੂ ਜੀ ਕੀ ਕਥੇ ਪਿਛਲੇ ਕਈ ਦਿਨਾਂ ਚ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਖਰਾਬ ਹੋ ਗਈ ਹੈ। ਮੈਂ ਫਾਜ਼ਿਲਕਾ ਤੇ ਬੋਰ ਸਾਈਡ ਤੇ ਜਾ ਕੇ ਆਇਆ ਹਾਂ। ਸੁਲਤਾਨਪੁਰ ਲੋਧੀ ਵੀ ਤੇ ਅੱਜ ਮੈਂ ਦਰਦਮ ਦੇ ਜਾ ਰਿਹਾ ਹਾਂ। ਮੈਨੂੰ ਹੁਣੀ ਖਬਰ ਆਈ ਕਿ ਸ਼ਾਰਕਪੁਰ ਸਾਈਡ ਤੇ ਵੀ ਕਈ ਪਿੰਡਾਂ 'ਚ ਪਾਣੀ ਆ ਗਿਆ ਹੈ। ਮੈਂ ਸਾਰੇ ਕਾਲੀ ਵਰਕਰਾਂ ਨੂੰ ਬੇਨਤੀ ਕਰਦਾ ਹਾਂ ਤੇ ਲੀਡਰਸ਼ਿਪ ਨੂੰ ਕਿ ਸਾਰੇ ਕੰਮ ਛੱਡ ਕੇ ਆਪਾਂ ਉੱਥੇ ਪਿੰਡਾਂ 'ਚ ਜਾਈਏ ਤੇ ਮਦਦ ਕਰੀਏ। ਜੇ ਕਿਸੇ ਚੀਜ਼ ਦੀ ਲੋੜ ਹੈ ਜੇ ਮੈਨਪਾਰ ਦੀ ਲੋਡ ਹੈ ਜੇ ਕੋਥੇ ਕੋਈ ਡੀਜ਼ਲ ਦੀ ਲੋਡ ਹੈ ਜੇ ਉਥੇ ਕੋਈ ਰਾਸ਼ਨ ਦੀ ਲੋਡ ਹੈ ਜੇ ਕੋਈ ਟਰੈਕਟਰ ਦੀ ਲੋਡ ਹੈ ਜੇ ਕੋਈ ਜੀਸੀਬੀ ਦੀ ਲੋਡ ਹੈ ਆ ਸਾਜੀ ਨੇ ਜਿਹਦੇ ਹਲਕੇ ਵਿੱਚ ਜਿਹੜੇ ਜਿਹੜੇ ਵਰਕਰ ਹਲਕੀ ਚਾ ਸਮੱਸਿਆ ਹੈ ਨਾਲ ਦੇ ਸਾਰੇ ਹਲਕੇ ਪੁਲੀਸਪੋਰਟ ਤੇ ਉਹਨਾਂ ਤੇ ਆਜਣ ਤੇ ਜਿਹੜੀ ਅਸੀਂ ਸ਼ੌਮਨੀ ਕਾਲੀਦਲ ਨੇ 31 ਤੀ ਨੂੰ ਫਤਿਹ ਰੈਲੀਦਨ ਆ ਨਾਂ ਤੇ ਅਸੀਂ ਕੱਟ ਕਰ ਰਹੇ ਸੀ ਜਿੱਥੇ ਲੈਂਡ ਪੂਲਿੰਗ ਦੇ ਖਿਲਾਫ ਇਹ ਜਿਹੜੇ ਪੰਜਾਬ ਦੇ ਕਿਸਾਨੀ ਤੇ ਗਰੀਬ ਨੂੰ ਰੋਟਨ ਦਾ ਪ੍ਰੋਗਰਾਮ ਆਪਦਾ ਸੀ ਝਾੜੂ ਵਾਲੇ ਦਾ ਸੀ ਤੇ ਜਿਹੜੇ ਅਕਾਲੀਰ ਦੇ ਵਰਕਰਾਂ ਦੀ ਹਿੰਮਤ ਕਰਕੇ ਉਹਨਾਂ ਨੂੰ ਗੋਡੇ ਟੇਕਣੇ ਪਏ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਦੇ ਫਤਿਹ ਰੈਲੀ ਨੂੰ ਵੀ ਅਸੀਂ ਅੱਕੇ ਪੋਸਟਪੋਨ ਕਰ ਰਹੇ ਹਾਂ ਕਿਉਂਕਿ ਅੱਜ ਲੋੜ ਹੈ ਆਪਾਂ ਸਾਰੇ ਪਿੰਡਾਂ ਜਾ ਕੇ ਇਲਾਕਿਆਂ ਜਾ ਕੇ ਆਪਣੇ ਲੋਕਾਂ ਨੂੰ ਬਚਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਖਾਲਸਾ